ਮਾਈਕ ਤੇ ਲਾ, ਮਾਈਕ ਨਾ ਲਾ, ਉਹ ਗੱਡੀ ਗਾਂਹ ਕਰਕੇ ਆਈ। ਦੋਸਤੋ, ਇਸ ਵਕਤ ਖੜੇ ਆ ਨਾਲਾ ਤੇ ਫਤਿਹਗੜ੍ਹ ਚੂੜੀਆਂ ਰੋਡ ਉੱਪਰ ਖੜੇ ਆ, ਜਿੱਥੇ ਕਿ ਇੱਕ ਬਹੁਤ ਵੱਡਾ ਹੀ ਤੇਜ਼ ਹਨੇਰੀ ਨਾਲ ਇੱਕ ਬਹੁਤ ਵੱਡਾ ਭਾਣਾ ਵਾਪਰ ਗਿਆ ਕਿ ਹਨੇਰੀ ਤੋਂ ਪਹਿਲਾਂ ਕਿਸੇ ਕਿਸਾਨ ਵੱਲੋਂ ਕਣਕ ਦੇ ਰਹਿੰਦ ਖੂੰਹਦ ਨੂੰ ਅੱਗ ਲਗਾਈ ਗਈ ਸੀ, ਪਰ ਉਹ ਅੱਗ ਜਿਹੜੀ ਆ ਉਸ ਨੇ ਇੱਕ ਘਾਤਕ ਰੂਪ ਧਾਰਨ ਕਰ ਚੁੱਕੀ ਆ ਤੇ ਗੁੱਜਰਾਂ ਦੇ ਕੁੱਲ ਨੂੰ ਜੋ ਅੱਗ ਜਾ ਲੱਗੀ, ਜਿਸ ਨਾਲ ਗੁੱਜਰਾਂ ਦੇ ਕੁੱਲ ਤੇ ਸਾਰਾ ਹੀ ਸਮਾਨ ਸੜ ਕੇ ਸੁਆਹ ਚੁੱਕਿਆ। ਫਾਇਰ ਦੀਆਂ ਗੱਡੀਆਂ ਵੀ ਮੌਕੇ ਤੇ ਪਹੁੰਚ ਚੁੱਕੀਆਂ ਨੇ।
ਇਹ ਸੜ ਕੇ ਵਿੱਚ ਸਭ ਕੁਝ।
ਕੀ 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 ਹੋਇਆ ਏ?
ਇਹ ਸਰ ਇਧਰੋਂ ਅੱਗ ਆਈ, ਨੇਰ ਦੇ ਵਿੱਚ ਪਤਾ ਨਹੀਂ ਲੱਗਾ।
ਹਾਂਜੀ ਹਾਂਜੀ।
ਡੰਗਰ 7-8 ਸੜ ਗਏ, ਬੱਕਰੀਆਂ 7-8, ਜੋ ਪੈਸਾ ਬੰਦਾ ਗਹਿਣਾ ਜੋ ਕੁਛ ਹੈਗਾ ਸੀ, 100-150 ਕਿੱਲੇ ਪਰਾਲੀ ਸੀ, ਰੇੜੇ ਸੀ 3-4, ਮੰਜੀਆਂ ਸੀ, ਹਰ ਚੀਜ਼ ਸੜ ਗਈ।
ਕਿ ਕਿੰਨੀ ਦੇਰ ਹੋ ਗਈ ਅੱਗ ਲੱਗੀ ਨੂੰ?
ਇਹ ਅੱਗ ਲੱਗੀ ਨੂੰ ਹੋ ਗਏ 2 ਘੰਟੇ।
2 ਘੰਟੇ ਹੋ ਗਏ ਅੱਗ ਲੱਗੀ ਨੂੰ। ਕਿ ਕਿੱਧਰੋਂ ਆਈ ਅੱਗ ਇਹ?
ਹਾਂਜੀ ਜੀ। ਇਹ ਇਧਰੋਂ ਉਧਰੋਂ ਆਈ ਏ, ਪਤਾ ਨਹੀਂ ਲੱਗਾ।
ਤੇ ਫਾਇਰ ਬ੍ਰਿਗੇਡ ਨੂੰ ਤੁਸੀਂ ਸੂਚਿਤ ਕੀਤਾ ਵੀ ਆਹ ਘਟਨਾ ਹੋ ਗਈ ਆ?
ਹਾਂ, ਅਸੀਂ ਪੁਲਿਸ ਨੂੰ ਫੋਨ ਲਾਤਾ, ਗੱਡੀ ਵੀ ਆ ਗਈ, ਪੁਲਿਸ ਵੀ ਆ ਗਈ।
ਅੱਛਾ ਜੀ।
ਹਾਂਜੀ।
ਤੇ ਕੋਈ ਜੀ ਦੀ ਕੋਈ ਕਿ ਜਾਂ ਜਾਨਵਰਾਂ ਦੀ ਹੋਈ ਆ?
ਜੀ, ਜਾਨਵਰ ਵੀ ਮਰ ਗਏ, ਘੋੜੀ ਮਰ ਗਈ, 3-4 ਝੋਟੀਆਂ ਮਰ ਗਈਆਂ, 2-3 ਵੱਡੀਆਂ ਮੱਝਾਂ ਸੀ ਉਹ ਮਰ ਗਈਆਂ।
ਕਿੰਨੇ ਜਾਨਵਰ ਮਰੇ ਆ?
ਜੋ ਸੋਨਾ ਗਹਿਣਾ ਜੋ ਕੁਛ ਹੈਗਾ ਸੀ, ਹਰ ਚੀਜ਼ ਤਬਾਹ ਹੋ ਗਈ, ਬਚਿਆ ਕੁਛ ਨਹੀਂ।
ਸਾਰਾ ਕੁਝ ਹੀ ਤਬਾਹ ਹੋ ਗਿਆ। ਕਿੰਨੇ ਕਿੰਨੇ ਕੁੱਲ ਸੀ ਇੱਥੇ?
ਇੱਥੇ 3 ਘਰ ਹੈ।
ਤੇ ਤਿੰਨਾਂ ਘਰਾਂ ਦਾ ਵੀ ਸਾਰਾ ਤਬਾਹ ਹੋ ਗਿਆ।
ਹਾਂ, ਤਿੰਨਾਂ ਘਰਾਂ ਇੱਧਰ ਸਾਰੇ ਹੀ ਤਬਾਹ ਹੋ ਗਏ, ਕੁਛ ਨਹੀਂ ਬਚਿਆ।
ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ ਲਾਈਵ ਤਸਵੀਰਾਂ, ਕਿਸ ਤਰ੍ਹਾਂ ਅੱਗ ਜਿਹੜੀ ਆ ਅਜੇ ਵੀ ਪੂਰੀ ਮੱਚ ਮੱਚ ਰਹੀ ਆ। ਵਿਖਾ
ਆਹ ਦੇਖੋ ਸਰ, ਇੱਧਰ ਮੱਝਾਂ ਵਿੱਚ ਖੜੇ, ਮੋਟਰਸਾਈਕਲ ਤੜਾ ਨਵਾਂ। ਹਾਂ ਸਰ, ਇਹ ਦੇਖੋ, ਇਹਦੇ ਵਿੱਚ ਦੋ ਤਿੰਨ ਕੱਟੀਆਂ ਵੀ ਝੋਟੀਆਂ ਵੀ।
ਇਹਦੇ ਆ ਦੇਖੋ ਤੁਸੀਂ, ਜੋ ਮੋਟਰਸਾਈਕਲ ਵੀ ਅੱਗ ਦੀ ਲਪੇਟ 'ਚ ਆ ਚੁੱਕਾ ਹੈ। ਇੱਥੇ ਮੈਨੂੰ ਲੱਗਦਾ ਕਿ ਇਹ ਪਰਾਲੀ ਕਿ ਜਾਂ ਕੁੱਲ ਸੀ?
ਪਰਾਲੀ, ਪਰਾਲੀ ਸਰ।
ਇਹ ਪਰਾਲੀ ਸਾਰੀ।
ਹਾਂਜੀ, ਉਧਰ ਵੀ 150 ਕਿੱਲੇ, 150 ਕਿੱਲੇ ਪਰਾਲੀ ਸੀ,
ਜੀ ਸਰ।
ਕਾਫੀ ਨੁਕਸਾਨ ਜੋ ਹੋ ਚੁੱਕਾ ਆ। ਛੋਟੇ ਕੱਟੇ
ਮਗਰ ਅੱਗ ਲੱਗੀ।
ਪਤਾ ਨਹੀਂ ਲੱਗਾ ਗੁੱਦਰੋਂ ਨਹੀਂ ਜਾ ਗਈ।
ਆਹ ਦੇਖੋ ਸਰ, ਬੱਕਰੀਆਂ ਇੱਥੇ ਦੋ ਤਿੰਨ ਇਹ ਪਈਆਂ, ਦੋ ਵਿੱਚ ਪਈਆਂ ਝੋਟੀਆਂ।
ਛੋਟੇ ਕਿੱਥੇ ਉਹ ਆ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਬੱਚਾ ਜੋ ਜਵਾਕ ਹੈ ਝੁਲਸ ਚੁੱਕਾ। ਮੌਕੇ ਤੇ ਜਿਹੜੀਆਂ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਆਹ ਦੇਖੋ ਸਰ, ਘੋੜਾ ਇੱਧਰ।
ਤੇਰਾ ਭਲਾ ਜੇ, ਕਿਸ ਤਰ੍ਹਾਂ ਨਿੱਕੇ ਨਿੱਕੇ ਜਵਾਕ ਜਿਹੜੇ ਨੇ ਉਹ ਅੱਗ ਦੀ ਜਿਹੜੀ ਆ ਲਪੇਟ 'ਚ ਆ ਚੁੱਕੇ ਨੇ ਕਿਤੇ ਨਾ ਕਿਤੇ।
ਇੱਧਰ ਘੋੜੇ, ਇੱਧਰ ਆ ਜਾਓ।
ਤੁਹਾਡਾ
ਇਹ ਦੇਖੋ ਸਰ।
ਇੱਕ ਘੋੜਾ ਉਹ ਵੇਖੋ ਬੈਠਾ।
ਛੋਟੇ ਛੋਟੇ ਲੈ ਨਾ।
ਹਾਂਜੀ, ਬੈਠਾ ਘੋੜਾ ਸੀ
ਆ ਤੁਸੀਂ
ਸਰ, ਇੱਧਰ ਘੋੜੇ, ਜਾਨਵਰ ਘੋੜੇ ਇੱਧਰ ਵੀ ਹੈਗੇ।
ਦੇਖ ਸਕਦੇ ਹੋ।
ਉਹ ਵੇਖੋ, ਜਾਨਵਰ ਘੋੜੇ ਵਾਗਿਆ ਰੇੜੇ ਸੀ ਦੋ ਤਿੰਨ।
ਆਹ ਰੇੜਾ
ਤੈਨੂੰ ਕਵਰ ਕਰ।
ਆ ਜਾ ਸਰ ਇੱਧਰ।
ਘੱਟ ਤੋਂ ਘੱਟ 20 ਲੱਖ ਦਾ ਨੁਕਸਾਨ ਹੋ ਗਿਆ।
ਉਹ ਤੇਰਾ ਭਲਾ ਜੇ, ਛੋਟੇ ਛੋਟੇ ਜਾਨਵਰ।
ਆਹ ਵੇਖੋ ਘੋੜੀ ਸਰ।
ਤਨਵੀਰ, ਉਹ ਘੋੜੀ, ਘੋੜੀ ਵਿਖਾ ਤਨਵੀਰ। ਇਹ ਸਿਰਫ ਅੱਗ ਦੇ ਨਾਲ ਸਾਰੀਆਂ ਛੱਤਾਂ ਜਿਹੜੀਆਂ ਸੜ ਚੁੱਕੀਆਂ, ਸਿਰਫ ਮਿੱਟੀ ਦੇ ਹੀ ਕੁਝ ਜਿਹੜੇ ਨੇ ਚੁੱਲ੍ਹੇ ਹੀ ਸਿਰਫ ਇਹਨਾਂ ਦੇ ਬਚ ਸਕੇ ਨੇ, ਬਾਕੀ ਸਾਰਾ ਕੁਝ ਹੀ ਤਬਾਹ ਹੋ ਚੁੱਕਾ ਆ। ਤੁਸੀਂ ਦੇਖ ਸਕਦੇ ਹੋ ਇੱਥੇ ਤਿੰਨ ਘਰ ਸਨ, ਜਿਹੜਾ ਤਿੰਨਾਂ ਘਰਾਂ ਦਾ ਜਿਹੜਾ ਵੀ ਉਹ ਕਾਫੀ ਨੁਕਸਾਨ ਹੋ ਚੁੱਕਾ ਆ। ਤੁਹਾਡਾ ਲਗਭਗ ਕਿੰਨਾ ਕੁ ਨੁਕਸਾਨ ਹੋ ਚੁੱਕਾ ਆ?
ਸਰ, ਘੱਟੋ ਘੱਟ ਵੀ 12-13 ਲੱਖ ਦਾ ਨੁਕਸਾਨ ਹੋ ਗਿਆ ਸਾਡਾ ਸਾਰਾ ਹੀ।
ਅੱਛਾ ਜੀ, ਕਿੰਨੇ ਜਾਨਵਰ ਜਿਹੜੇ ਆ ਸੜ ਚੁੱਕੇ ਆ?
ਸਰ, ਇੱਥੇ 6-7 ਬੱਕਰੀਆਂ ਸੀ, 5-7 ਕੱਟੀਆਂ, 4-5 ਵੱਡੀਆਂ ਮੱਝਾਂ, ਦੋ ਰੇੜੇ, ਦੋ ਘੋੜੀਆਂ,
ਇੱਕ ਟਰੈਲੀ,
ਕਿ
ਇੱਕ ਟਰਾਲੀ ਦਾ ਟਾਇਰ ਵੀ ਸੜ ਗਿਆ ਸਰ।
ਇੱਕ ਨਵਾਂ ਮੋਟਰਸਾਈਕਲ, ਸਪਲੈਂਡਰ ਨਵਾਂ ਮੋਟਰਸਾਈਕਲ ਸੜਿਆ।
ਇੱਕ ਮੋਟਰਸਾਈਕਲ ਸਪਲੈਂਡਰ 22 ਮਾਡਲ ਮੋਟਰਸਾਈਕਲ ਸੀ ਸਰ, ਉਹ ਵੀ ਸੜ ਗਿਆ।
ਹੋਰ ਕੁਝ?
ਬਾਕੀ ਚੌਂ ਕੁੜੀਆਂ ਦੇ ਗਹਿਣੇ ਸੀ ਰੁਪਈਆ ਹੀ 4-5 ਲੱਖ।
ਗਹਿਣਾ ਗੁਣੇ ਤਿੰਨਾਂ ਚੌਂ ਕੁੜੀਆਂ ਦੇ ਗਹਿਣੇ ਸੀ, ਸਾਰੇ ਸੜ ਗਏ ਆ।
ਪਰ ਮੈਨੂੰ ਤੇ ਦੇਖ ਰਹੇ ਜਿਹੜੇ ਤਿੰਨ ਘਰ ਸੜ ਗਏ ਨੇ, ਇਹਨਾਂ ਦੇ ਵਿੱਚ ਜਿਹੜੇ ਤੁਸੀਂ ਦੱਸਿਆ ਜਾ ਰਿਹਾ ਕਿ 200 ਕਿੱਲੇ ਦੀ ਪਰਾਲੀ ਸੜ ਗਈ, ਉਹਦੇ ਵਿੱਚ ਜਾਨਵਰ ਵੀ ਆਈ।
ਜੀ ਸਰ। ਜੀ ਸਰ।
ਹਾਂਜੀ,
ਹਾਂਜੀ, ਜਾਨਵਰ ਵੀ ਆ ਗਏ ਸਰ।
ਕੀ ਕਹਿਣਾ ਚਾਹੁੰਦੇ ਜੀ ਹੁਣ ਪ੍ਰਸ਼ਾਸਨ ਨੂੰ, ਜਾਂ ਇਹ ਜਿਹੜੀਆਂ ਨਿੱਕੀਆਂ ਨਿੱਕੀਆਂ ਗਲਤੀਆਂ ਨੇ ਕਿਤੇ ਨਾ ਕਿਤੇ ਨੁਕਸਾਨ ਕਰਦੀਆਂ ਨੇ?
ਹਾਂਜੀ ਸਰ, ਪ੍ਰਸ਼ਾਸਨ ਵੱਲੋਂ ਸਾਡੇ ਇਹੀ ਸਾਡੇ ਉੱਤੇ ਸਾਡੀ ਹੈਲਪ ਕਰਨੀ ਚਾਹੀਦੀ ਸਰ।
ਹੈਲਪ ਵੀ ਕਰਨੀ ਚਾਹੀਦੀ ਆ, ਪਰ ਜਿਸ ਬੰਦੇ ਨੇ ਐਡੀ ਜਿਹੜੀ ਹਰਕਤ ਕੀਤੀ ਆ ਉਹਨੂੰ ਕੀ ਹੋਣਾ ਚਾਹੀਦਾ ਹੈ?
ਉਹ ਸਭ ਤੁਸੀਂ ਵੇਖੋ ਸਰ, ਸਾਨੂੰ ਕੀ ਪਤਾ, ਵੇਖੋ ਕਿਹੜੇ ਸਜ਼ਾ ਹੋਣੀ ਚਾਹੀਦੀ ਉਹਨੂੰ, ਵੇਖੋ ਕਾਰਵਾਈ ਹੋਣੀ ਚਾਹੀਦੀ ਉਹਦੇ ਤੇ, ਕੀ ਕੀਤਾ ਕੀ ਨਹੀਂ ਉਹਨੇ।
ਕੀ ਕਹਿ ਸਕਦੇ ਉਧਰੋਂ ਆਈ ਵੀਡੀਓ
ਠੀਕ ਹੈ ਬੇਟੇ, ਗਾਂਹ ਆ ਜਾ।
ਮੈਂ ਘਰ ਦੇ ਵਿੱਚ ਜੋ ਕੁਝ ਵੀ ਹੈਗਾ ਸੀ ਸਾਡੇ, ਉਹ ਸਾਰਾ ਕੁਝ ਹੀ ਸੜ ਕੇ ਸੁਆਹ ਹੋ ਗਿਆ। ਕੁਛ ਲੀੜਾ ਕੱਪੜਾ ਕੁਛ ਨਹੀਂ ਬਚਿਆ। ਜੋ ਗਹਿਣੇ ਸੀ ਤਿੰਨਾਂ ਚੌਂ ਕੁੜੀਆਂ ਦੇ, ਉਹ ਵਿੱਚੇ ਸਾਰੇ ਸੜ ਗਏ ਆ।
ਜੋ ਪੈਸਾ ਢਿੱਲ
ਜੋ ਪੈਸਾ ਧੇਲਾ ਸੀ, ਉਹ ਥੋੜ੍ਹੇ ਚਿਰ ਪਹਿਲਾਂ ਮੱਝਾਂ ਵੇਚੀਆਂ ਸੀ ਵੀ ਕਿਤੇ ਜਗ੍ਹਾ ਲਵਾਂਗੇ, ਉਹਦੇ ਕਰਕੇ ਮੱਝਾਂ ਵੇਚੀਆਂ ਸੀ ਵਿੱਚ, ਉਹ ਵੀ ਪੈਸੇ ਵਿੱਚੇ ਸੜ ਗਏ ਆ।
ਕਿੱਥੋਂ ਆਏ ਤੁਸੀਂ? ਪਿੱਛੋਂ ਇੱਥੇ ਆ ਕੇ ਬੈਠੇ ਕਿ ਜਾਂ ਵਾਹਵਾ ਚਿਰ ਦੇ ਇੱਥੇ ਬੈਠੇ?
ਇਹ 2-3 ਸਾਲ ਹੋ ਗਏ।
ਇੱਥੇ ਬਾਬਾ ਸਿਰ ਚਿਰ ਹੋ ਗਿਆ ਨੂੰ।
ਪਹਿਲਾਂ 2-4 ਸਾਲ ਇੱਥੇ ਰਹੇ ਪਰਲੇ ਬੰਨੇ, ਉਹ ਨਾਲ ਹੀ ਮੁੜ ਕੇ ਇੱਥੇ ਆ ਜਗ੍ਹਾ ਲਈ, ਠੇਕੇ ਤੇ ਹੀ ਉੱਦਾਂ ਸਾਡੇ ਕੋਲ।
ਪੰਜਾਬ ਦੇ ਵਿੱਚ ਰਹਿੰਦੇ ਰਹਿੰਦੇ 25-30 ਸਾਲ ਹੋ ਗਏ ਸਾਨੂੰ, 25-30 ਸਾਲ ਹੋ ਗਏ ਆ, ਬੜੇ ਪੁਰਾਣੇ ਆ।
ਇਸ ਕਾਰਨ ਥੋੜ੍ਹਾ ਜਿਹਾ ਠੇਕੇ ਤੇ ਹੀ ਜਗ੍ਹਾ ਸਾਡੇ ਕੋਲ।
ਕੀ ਕੀ ਕਹਿਣਾ ਚਾਹੁੰਦੇ ਜੇ? ਕਾਫੀ ਨੁਕਸਾਨ ਹੋਇਆ, ਕੀ ਸਰਕਾਰ ਨੂੰ ਕੀ ਗੁਹਾਰ ਲਾਉਣਾ ਚਾਹੁੰਦੇ?
ਅਸੀਂ ਇਹੋ ਘਰ ਲਾਉਂਦੇ ਨਾ ਸਰ, ਜੇ ਸਾਡੀ ਹੈਲਪ ਹੋਣੀ ਚਾਹੀਦੀ। ਅਸੀਂ ਗਰੀਬ ਬੰਦੇ ਆ, ਹੁਣ ਜਗ੍ਹਾ ਲੈਣ ਲਈ ਅਸੀਂ ਡੰਗਰ ਵੇਚੇ ਸੀ, ਜਿਹੜੀ ਵੀ 25-30 ਡੰਗਰ ਵੇਚੇ ਸੀ, ਸਭ ਵਿੱਚੇ ਗੁੱਲ ਹੋ ਗਏ, ਪੈਸਾ ਧੇਲਾ।
ਕਿੰਨੇ ਕੁ ਪੈਸੇ ਲਗਭਗ ਜਿਹੜੇ?
ਮੱਝਾਂ ਦੇ ਸਾਰੇ ਵਿੱਚੇ ਚੱਲ ਗਏ, ਜੋ ਨਗਦ ਕੈਸ਼ ਹੀ ਸੀ ਜਿਹੜਾ 12-13 ਲੱਖ ਹੀ, ਬਾਕੀ ਗਹਿਣਾ ਗੱਟਾ ਸਭ ਕੁਝ ਵਿੱਚ ਚਲੇ ਗਿਆ ਜੀ।
ਠੀਕ ਹੈ ਜੀ।
ਬਾਕੀ।
ਮੌਕੇ ਤੇ ਮੌਜੂਦ ਹੈ, ਪ੍ਰਸ਼ਾਸਨ ਵੱਲੋਂ ਕੀ ਕਾਰਵਾਈ ਕੀਤੀ ਗਈ, ਕਿੰਨਾ ਕੁ ਨੁਕਸਾਨ ਹੋਇਆ ਜੀ?
ਕੋਈ ਮਾਲ ਡੰਗਰ ਆ ਇਹਨਾਂ ਦਾ, ਬੱਕਰੀਆਂ ਆ, ਕੁਝ ਕੁੱਤੇ ਆ ਦੋ ਕੁ।
ਅੱਛਾ ਜੀ,
ਹਾਂ, ਬਾਕੀ ਘੋੜੀ ਇੱਕ, ਬਾਕੀ ਇਹਨਾਂ ਦੇ ਪਰਿਵਾਰ ਦਾ ਬਚਾਅ ਆ।
ਝੋਟੀਆਂ, ਘੋੜੀ, ਮੋਟਰਸਾਈਕਲ।
ਕਦੋਂ ਪਤਾ ਲੱਗਦਾ ਕਿ ਏਡੀ ਵੱਡੀ ਘਟਨਾ ਜਿਹੜੀ ਵਾਪਰਨ ਡਈ ਹੈ?
ਇਹ ਜਦੋਂ ਸਾਨੂੰ ਪਤਾ ਲੱਗਾ ਮੌਕੇ ਤੋਂ ਉਸੇ ਵੇਲੇ ਪਹੁੰਚ ਗਏ ਅਸੀਂ।
ਕਿਉਂ ਇਹ ਤੇ ਮੇਰੇ ਖਿਆਲ ਨਾਲ ਜਦੋਂ ਅਜੇ ਦਿਨ ਸੀਗਾ, ਜਦੋਂ ਹਨੇਰੀ ਚੜੀ ਹੋਈ ਹੈ, ਉਦੋਂ ਲੋਕਾਂ ਨੂੰ ਲੰਘਦੇ ਵੀਡੀਓ ਬਣਾਉਣਾ, ਵੀਡੀਓ ਵਾਇਰਲ ਕੀਤੀ ਹੋਣੀ ਹੈ ਲੋਕਾਂ ਨੇ।
ਅਸੀਂ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਆ, ਅਸੀਂ ਉਸੇ ਵੇਲੇ ਮੌਕੇ ਤੇ ਆ ਗਏ।
ਠੀਕ ਹੈ ਜੀ, ਧੰਨਵਾਦ।
ਫਾਇਰ ਬ੍ਰਿਗੇਡ ਵੀ ਸਾਡੇ ਉਸੇ ਵੇਲੇ ਆ ਗਿਆ ਬੁਲਾਇਆ।
ਠੀਕ ਹੈ ਜੀ।
ਕਾਬੂ 'ਚ ਆ, ਹੁਣ ਗੱਡੀ ਇੱਕ ਹੋਰ ਆਉਣ ਡਈ ਆ ਮਗਰ।
ਅੱਛਾ ਜੀ,
ਹਾਂ।
ਪ੍ਰਸ਼ਾਸਨ ਵੱਲੋਂ ਵੀ ਮੌਕੇ ਤੇ ਪਹੁੰਚ ਕੇ ਜਿਹੜਾ ਆ ਉਹ ਲੋਕ ਇਹਨਾਂ ਦੀ ਮਦਦ ਵਾਸਤੇ ਆਇਆ ਗਿਆ। ਤੇ
ਸ਼ਾਨ ਵਾਲੇ ਬੰਦੇ ਵਾ ਸ਼ਾਨ ਰਿਪੋਰਟ ਦਾ।
ਅੱਗੇ ਉਹ ਆਵਾਜ਼ ਇੱਕ ਤੁਸੀਂ ਦੇਖ ਸਕਦੇ ਹੋ, ਲਾਈਵ ਤਸਵੀਰਾਂ ਦੇਖ ਸਕਦੇ ਹੋ ਕਿ ਹੁਣ ਫਾਇਰ ਬ੍ਰਿਗੇਡ ਵੱਲੋਂ ਆ ਕੇ ਜਾਂ ਕੁਝ ਕੁਦਰਤੀ ਤੌਰ ਤੇ ਜੋ ਮੀਂਹ ਹੋਇਆ ਉਹਦੇ ਨਾਲ ਜਿਹੜੀ ਆ ਹੁਣ ਸਥਿਤੀ ਜਿਹੜੀ ਆ ਉਹ ਕਾਬੂ 'ਚ ਕੀਤੀ ਗਈ ਆ। ਨਹੀਂ ਤੇ ਇੰਨੀ ਭਿਆਨਕ ਅੱਗ ਸੀ ਜਿਸ ਦੇ ਵਿੱਚ ਕਈ ਜਾਨਵਰ ਝੁਲਸ ਚੁੱਕੇ ਨੇ, ਕਈ ਜਾਨਵਰ ਮਰ ਚੁੱਕੇ ਨੇ, ਘਰ ਢਹਿ ਚੁੱਕੇ ਨੇ, ਅੱਗ ਲੱਗ ਚੁੱਕੀ ਆ ਉਸ ਚੀਜ਼ ਨੂੰ।
ਦੋ ਘਰਾਂ ਦਾ ਕੱਖ ਨਹੀਂ ਬਚਿਆ, ਨਾ ਲੀੜਾ ਕੱਪੜਾ, ਗਹਿਣੇ ਸੀ ਵਿੱਚ, ਸਾਰਾ ਕੁਝ ਵਿੱਚ ਸੜ ਗਿਆ।